ਮੇਰਾ ਨਾਂ ਹੈਗਾ ਮੋਹਨ ਸਿੰਘ, ਪਿੰਡ ਦੋਨਾ ਨਾਨਕਾ ਮਹਾਤਮਾ ਨਗਰ, ਜਿੱਥੇ ਆਮ ਭਗਵੰਤ ਮਾਨ ਵੀ ਸਾਡੇ ਘਰ ਵਿੱਚ ਆਇਆ ਸੀ ਤੇ ਮੁੰਡੇ ਵੀ ਮੇਰੇ ਉਂਝ ਜੇ, ਤੇ ਸਾਡੀ ਜ਼ਮੀਨ ਦੇ ਵਿੱਚੋਂ ਰੇਤਾ ਕਹਿੰਦੇ ਨੂੰ ਬਰੀਕ ਏ, ਪਸੰਦ ਨਹੀਂ ਲੋਕ ਕਰਦਾ। ਅਸੀਂ ਕਹਿੰਦੇ ਮੁਫਤੀ ਚਾ ਜਾਓ। ਸਰਕਾਰ ਕੋਲ ਸਾਡੀ ਇਹ ਮੰਗ ਹੈ ਵੀ ਸਾਨੂੰ ਜ਼ਮੀਨ ਬਣਾ ਕੇ ਦਿੱਤੀ ਜਾਵੇ, ਕੋਈ ਆਪ ਦੇ ਖਾਣ ਪੀਣ ਵਾਸਤੇ ਕਣਕ ਹੋ ਜਾਵੇ। ਤੇ ਸਾਡੀ ਕੋਈ ਮਦਦ ਨਹੀਂ ਕਰਦਾ। ਆਂਦੇ ਨੂੰ ਵੱਡਿਆਂ ਵੱਡਿਆਂ ਮੈਂ ਟੁਰ ਜਾਂਦੇ ਆ ਤੇ ਸਾਡੇ ਮਣੇ ਅਜੇ ਨਹੀਂ ਆਂਦੇ। ਲਾਰਾ ਲਾ ਦਿੰਦੇ, 2 ਦਿਨ ਤੋਂ ਮੈਂ ਮਗਰ ਟਰੱਕਾਂ ਦੇ ਪਾਉਂਦਾ ਫਿਰਨਾ। ਫਿਰ ਸਾਨੂੰ ਤਾਂ ਕੋਈ ਦੋ ਚਾਰ ਆਨੇ ਲਾ ਕੇ ਮੰਦੀ ਚੰਗੀ ਬਣਾਉਣੀ ਪੈਣੀ ਜੇ ਸਰਕਾਰ ਸਾਡੀ ਮਦਦ ਨਹੀਂ ਕਰਦੀ ਤਾਂ। ਰੇਤ ਇਹ ਇੰਜ ਹੈਗਾ, ਬਰੀਕ ਜਿਹਾ ਰੇਤਾ ਹੈ, ਕਿਸੇ ਨੂੰ ਵਿਖਾਉਂਦੇ ਆ ਤਾਂ ਕਹਿੰਦੇ ਨੇ ਇਹ ਤਾਂ ਮਿੱਟੀ ਜਿਹੀ ਹੈਗੀ, ਨਹੀਂ ਪਸੰਦ ਨਹੀਂ ਹੈਗਾ। ਸਰਕਾਰ ਇਹੀ ਮੰਗ ਹੈ ਵੀ ਸਾਨੂੰ ਜ਼ਮੀਨ ਤਾਂ ਬਣਾ ਕੇ ਦੇ ਦੇਵੇ, ਵੀ ਹੋਰ ਤਾਂ ਕੁਛ ਨਹੀਂ ਹੁੰਦਾ ਤਾਂ ਭਾਵੇਂ ਕਿਤੇ ਮਰਜ਼ੀ ਲਿਜਾਵੇ ਸਰਕਾਰ। ਸਾਡੀ ਇਹ ਮੰਗ ਹੈਗੀ ਹੈ। ਆਮ ਸਾਡੀ ਇਹ ਮੰਗ ਹੈ ਵੀ ਅਸੀਂ ਕੋਈ ਮਾੜੀ ਮੋਟੀ ਕਣਕ ਹੋ ਜਾਵੇ ਖਾਣ ਪੀਣ ਤਾਈਂ, ਸਾਨੂੰ ਤਾਂ ਇੰਨਾ ਹੀ ਬਹੁਤ ਹੈ। 1.5 ਕਿੱਲੇ ਵਿੱਚ ਕਿਧਰੇ ਤਾਂ 3 ਫੁੱਟ ਹੈ, ਕਿਧਰੇ 2 ਫੁੱਟ ਹੈ, ਕਿਧਰੇ ਫੁੱਟ ਹੈ ਤੇ ਕਿਧਰੇ 5 ਫੁੱਟ ਵੀ ਹੈ। ਇਸ ਤਰ੍ਹਾਂ ਦਾ ਹੈਗਾ ਹੈ ਤੇ ਕੋਈ ਚਾਉਣ ਵਾਲਾ ਨਹੀਂ ਮਦਦ ਕਰਦਾ ਸਾਡੀ। ਜੇ ਅਸੀਂ ਇਹਨੂੰ ਵਿੱਚੇ ਪੱਧਰ ਕਰਨੇ ਆ, ਘੱਟ ਤੋਂ ਘੱਟ ਵੀ ਸਾਡਾ ਲੱਖ ਲੱਖ ਰੁਪਏ ਦਾ ਕਿੱਲਾ ਖਾ ਜਾਏ, ਕਣਕ ਕੀ ਹੋਣੀ ਓਨੀ, ਤੇ ਅਸੀਂ ਇਹਨੂੰ ਕੀ ਕਰੀਏ ਹੁਣ? ਤੇ ਕੋਈ ਖਰੀਦਣ ਵਾਲਾ ਤਾਂ ਆਂਦਾ ਹੈ ਤੇ ਬਸ ਕਹਿੰਦਾ ਮਾੜਾ ਸੀ, ਮੁਫਤੀ ਚਾ ਲਓ, ਮੁਫਤੀ ਵੀ ਨਹੀਂ ਚਾਂਦੇ। ਹਾਂ, ਮੁਫਤ ਵੀ ਨਹੀਂ ਚਾਂਦੇ। ਤੇ ਸਾਡੀ ਇਹ ਸਰਕਾਰ ਕੋਲ ਮੰਗ ਹੈ, ਸਾਨੂੰ ਹੋਰ ਨਹੀਂ ਤਾਂ ਕੋਈ ਜ਼ਮੀਨ ਪੱਧਰ ਹੋ ਜਾਵੇ, ਕੋਈ ਮਾੜੀ ਮੋਟੀ ਜਿਹੜੀ ਵੀ ਹੋ ਜਾਵੇ, ਉੱਤੇ ਹੀ ਕਣਕ ਪਤਲੀ ਪੀਣੀ ਹੋ ਜਾਵੇ, ਚੱਲ ਸਾਨੂੰ ਤਾਂ ਇੰਨੀ ਬੜੀ ਹੈ। ਰੇਤੇ ਦਾ ਇਹ ਨੁਕਸ ਕੱਢ ਰਹੇ ਹਾਂ ਵੀ ਇਹ ਹੈਗੀ ਬਰੇਤੀ ਜਿਹੀ, ਬਰੀਕ, ਇਹ ਕੰਮ ਦਾ ਤਾਂ ਹੈ ਨਹੀਂ। ਵੀ ਹੁਣ ਅਸੀਂ ਵੀ ਆਹੁੰਦੇ ਹਾਂ ਵੀ ਇਹ ਕਿਧਰੇ ਨਾ ਕਿਧਰੇ ਚੋਵੇ ਤੇ ਸਾਡੀ ਕੋਈ ਫਸਲ ਗੜੀਵੇ, ਇਹ ਨਹੀਂ ਚਾਹੁੰਦਾ ਤਾਂ ਸਾਡੀ ਫਸਲ ਨਹੀਂ ਹੁੰਦੀ, ਫਿਰ ਅਸੀਂ ਫਿਰ ਵਾਂਝੇ ਰਹਿ ਜਾਣਾ ਹੈ। ਇਸ ਤਰ੍ਹਾਂ ਹੈ ਵੀ ਸਾਡੀ ਤਾਂ ਜ਼ਮੀਨ 1.5 ਕਿੱਲਾ ਹੈ, ਕਿਧਰੇ ਮਾੜੀਆਂ ਮਾੜੀਆਂ ਮਸ਼ੀਨਾਂ ਚੱਲੀਆਂ ਜਿਹੜਾ ਕੋਈ ਚੰਗਾ ਚਾਂਦੇ ਪਏ ਨੇ। ਤੇ ਹੈ ਇਹ ਤੇ ਘੱਟ ਤੋਂ ਘੱਟ 30-40 ਕਿੱਲਾ ਜ਼ਮੀਨ ਹੈ ਜਿਹੜੀ ਇਹ ਏਰੀਆ, ਉਸ ਏਰੀਏ 'ਚ ਰੇਤਾ ਪੈ ਗਿਆ। ਅਜੇ 30-40 ਕਿੱਲਾ ਪਿਆ ਵੀ ਹੈ, ਚੰਗਾ ਚੰਗਾ ਵੀ ਚਾਂਦੇ ਨੇ, ਉਹ ਉਹਨਾਂ ਤੋਂ ਵਿਚਾਰਾ ਕੀ ਬਣਨੀ, ਜਿਨ੍ਹਾਂ ਦੇ ਵਿੱਚੋਂ ਟੀਵੀਆਂ ਚਾ ਲਈਆਂ, ਉੱਥੋਂ ਚਾ ਲਈ, ਉਹ ਜ਼ਮੀਨ ਤਾਂ ਬੇਕਾਰ ਹੀ ਹੈ। ਸਾਡੀ ਇਹ ਮੰਗ ਹੈ ਸਾਰੀ ਸਰਕਾਰ ਕੋਲੋਂ ਵੀ ਸਾਰਿਆਂ ਨੂੰ ਜ਼ਮੀਨ ਪੱਧਰ ਕਰਕੇ ਦੇਵੇ ਤੇ ਫਸਲ ਗਡਵਾਵੇ।
ਮੇਰਾ ਨਾਮ ਸ਼ੰਕਰ ਸਿੰਘ ਹੈ, ਪਿੰਡ ਦੋਨਾ ਨਾਨਕਾ ਮਹਾਤਮਾ ਨਗਰ ਦੇ ਰਹਿਣ ਵਾਲਾ। ਅੱਗੇ ਸਾਡੇ ਘਰੇ ਭਗਵੰਤ ਮਾਨ ਸਾਹਿਬ ਜੀ ਆਏ ਸੀ, ਉਹਦਾ MP ਸੀ, ਹੁਣ ਮੁੱਖ ਮੰਤਰੀ ਬਣ ਗਏ ਨੇ। ਹੁਣ ਸਾਨੂੰ ਕੋਈ ਜਾਣਦਾ ਨਹੀਂ। ਅਸੀਂ ਉਹਨੂੰ ਬਹੁਤ ਵਾਰੀ ਅਸੀਂ ਕਿਹਾ ਸੀ ਵੀ ਮਾਨ ਸਾਹਿਬ ਸਾਡੇ ਇੱਕ ਵਾਰੀ ਪਿੰਡ ਦੋਨਾ ਨਾਨਕਾ ਵਿੱਚ ਗੇੜਾ ਲਗਾਓ, ਪਰ ਨਹੀਂ ਆਏ। ਸਾਡੇ 1.5 ਕਿੱਲੇ ਵਿੱਚ ਰੇਤਾ ਪੈ ਗਿਆ ਹੈ, ਕਿਤੇ 4 ਫੁੱਟ ਹੈ, ਕਿਤੇ 2 ਫੁੱਟ ਹੈ, ਕਿਤੇ 3 ਫੁੱਟ ਹੈ, ਤੇ ਸਾਡੀ ਕੋਈ ਸਹਾਇਤਾ ਨਹੀਂ ਹੋ ਰਹੀ। ਤੇ ਸਾਡੀ ਜ਼ਮੀਨ ਦੇ ਵਿੱਚੋਂ ਰੇਤਾ ਕਢਵਾਇਆ ਜਾਵੇ ਤੇ ਸਾਡੀ ਜ਼ਮੀਨ ਸਾਨੂੰ ਬਣਾ ਤੇ ਦਿੱਤੀ ਜਾਵੇ। ਅਸੀਂ ਦੋ ਭਰਾ ਹੈ, ਸਾਡਾ ਡੈਡੀ ਬਜ਼ੁਰਗ ਹੈ, ਤੇ ਅਸੀਂ ਕੰਮ ਕਾਰ ਨਹੀਂ ਕਰ ਸਕਦੇ। ਸਾਨੂੰ ਇਹੋ 1.5 ਕਿੱਲੇ ਵਿੱਚੋਂ, ਜ਼ਮੀਨ ਵਿੱਚੋਂ ਸਾਡੀ ਫਸਲ ਹੁੰਦੀ ਸੀ, ਕਿਹਦੇ ਨਾਲ ਅਸੀਂ ਗੁਜ਼ਾਰਾ ਕਰਦੇ ਸੀ। ਹੁਣ ਇੱਥੇ 3-4-4 ਫੁੱਟ ਰੇਤਾ ਪੈ ਗਿਆ ਹੈ। ਹੁਣ ਸਾਡੀ ਕਣਕ ਕੀ ਹੋਣੀ? ਅਸੀਂ ਕਿੱਥੋਂ ਖਾਵਾਂਗੇ, ਕਿਵੇਂ ਗੁਜ਼ਾਰਾ ਕਰਾਂਗੇ? ਮੈਂ ਤਾਂ ਮਾਨ ਸਾਹਿਬ ਅੱਗੇ ਇਹ ਧੰਨਵਾਦ ਕਰਦਾ ਹਾਂ ਵੀ ਮਾਨ ਸਾਹਿਬ, ਸਾਡੀ ਸਰਕਾਰ ਵੱਲੋਂ ਕੋਈ ਸਹਾਇਤਾ ਕੀਤੀ ਜਾਵੇ, ਸਾਡਾ ਖੇਤ ਵਿੱਚੋਂ ਰੇਤਾ ਨਿਕਾਲਾ ਜਾਵੇ।